ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel phone cafe ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ, ਜਿਹਦੇ 'ਚ ਆਪਾਂ ਦਸ ਤੋਂ ਗਿਆਰਾਂ ਮਾਡਲਾਂ ਦੇ ਰੇਟ ਤੁਹਾਨੂੰ ਦੱਸਾਂਗੇ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ, ਕਿਉਂਕਿ ਵੀਡੀਓ ਦੇ ਲਾਸਟ ਦੇ ਵਿੱਚ ਦੋ ਫੋਨ ਬਹੁਤ ਸੋਹਣੇ ਆਫਰ ਦੇ ਵਿੱਚ ਹੋਣਗੇ, ਜਿਨ੍ਹਾਂ ਦਾ ਮਾਰਕੀਟ ਨਾਲੋਂ ਦਸ ਤੋਂ ਪੰਦਰਾਂ ਹਜ਼ਾਰ ਦਾ ਰੇਟ ਦਾ ਡਿਫਰੈਂਸ ਹੋਏਗਾ। ਹੁਣ ਆਪਾਂ ਸਟਾਰਟ ਕਰਦੇ ਹਾਂ ਪੰਦਰਾਂ Pro ਤੋਂ। ਪੰਦਰਾਂ Pro ਦੋ ਸੌ ਛਪੰਜਾ G B, hundred percent battery health, ਅਠਾਰਾਂ ਛੇ ਦੋ ਹਜ਼ਾਰ ਪੱਚੀ ਤੱਕ ਗਾਰੰਟੀ ਹੈ ਜੀ। ਬ੍ਰਾਂਡ ਨਿਊ ਕੰਡੀਸ਼ਨ ਆ, ਇੱਕ ਵੀ ਸਕ੍ਰੈਚ ਨਹੀਂ ਹੈਗਾ ਫੋਨ ਤੇ, ਸੀਲਡ ਦੀ ਜ਼ਿੰਮੇਵਾਰੀ ਦੇਵਾਂਗੇ। ਪੰਦਰਾਂ Pro ਦੋ ਸੌ ਛਪੰਜਾ G B, natural colour, out of guarantee the rate ਹੈ ਜੀ ਅੱਸੀ ਹਜ਼ਾਰ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅਨਯੂਜ਼ਡ ਦੇ ਵਿੱਚ ਓਪਨ ਬਾਕਸ ਦੀ ਡੀਲ, ਚੁਰਾਸੀ ਹਜ਼ਾਰ ਰੁਪਏ ਦੇ ਵਿੱਚ ਪੰਦਰਾਂ Pro ਦੋ ਸੌ ਛਪੰਜਾ G B, ਸੱਤ ਮਹੀਨਿਆਂ ਦੀ ਗਾਰੰਟੀ ਪਈ ਹੈ ਜੀ, ਨੈਚੁਰਲ ਕਲਰ ਆ। ਉਸ ਤੋਂ ਬਾਅਦ ਲੈ ਕੇ ਆਏ ਜੀ ਪੰਦਰਾਂ Pro Max, out of guarantee market ਦੇ ਵਿੱਚ ਮਿਲਦਾ ਜੀ ਪਚਾਸੀ ਹਜ਼ਾਰ ਦਾ। ਮੈਂ ਤੁਹਾਡੇ ਲਈ ਲੈ ਕੇ ਆਇਆ ਮਾਰਚ ਤੱਕ ਗਾਰੰਟੀ ਵਾਲਾ ਫੋਨ, ਕੰਡੀਸ਼ਨ ਬਿਲਕੁਲ brand new, with cable, with box, charger ਮੇਰੇ ਵੱਲੋਂ ਫ੍ਰੀ, ਸਿਰਫ ਬਿਆਸੀ ਹਜ਼ਾਰ ਰੁਪਏ ਦੇ ਵਿੱਚ ਪੰਦਰਾਂ Pro Max natural colour, ਦੋ ਸੌ ਛਪੰਜਾ G B, ਇਕਾਨਵੇਂ ਪਰਸੈਂਟ ਬੈਟਰੀ ਹੈਲਥ। ਉਸ ਤੋਂ ਬਾਅਦ ਤੁਹਾਨੂੰ ਲੈ ਕੇ ਆਇਆ ਮੈਂ ਡੀਲ ਪੰਦਰਾਂ ਦੇ ਵਿੱਚ। ਪੰਦਰਾਂ ਦੇ ਵਿੱਚ ਮੇਰੇ ਕੋਲ ਚਾਰ ਮਾਡਲ ਨੇ ਜੀ, ਦੋ ਬਲੈਕ ਕਲਰ ਨੇ, ਦੋ ਬਲੂ ਕਲਰ ਨੇ। ਸਟਾਰਟ ਕਰਦੇ ਹਾਂ ਆਪਾਂ ਬਲੈਕ ਦੀ। ਬਲੈਕ ਓਪਨ ਬਾਕਸ, ਗਿਆਰਾਂ ਮਹੀਨਿਆਂ ਦੀ ਗਾਰੰਟੀ, ਰੈਪਰ ਲੱਗਿਆ ਹੋਇਆ ਫੋਨ ਤੇ, ਵਿਦ ਬਿੱਲ ਆ ਜੀ। ਸਟੋਰ ਤੋਂ ਕਸਟਮਰ ਨੇ ਲਿਆ ਨਵਾਂ, ਸਿਰਫ ਯੂਜ਼ ਨਹੀਂ ਕੀਤਾ, ਬਾਕਸ ਓਪਨ ਕੀਤਾ। ਪੰਦਰਾਂ ਬਲੈਕ, ਗਿਆਰਾਂ ਮਹੀਨਿਆਂ ਦੀ ਗਾਰੰਟੀ, ਅਨਯੂਜ਼ਡ, ਫਸਟ ਟਾਈਮ ਤੁਸੀਂ ਯੂਜ਼ ਕਰਨਾ, ਹੰਡਰਡ ਪਰਸੈਂਟ ਬੈਟਰੀ ਹੈਲਥ ਹੈ ਜੀ। ਮਾਰਕੀਟ ਦੇ ਵਿੱਚ ਨਵਾਂ ਹੈਗਾ ਸੱਠ ਹਜ਼ਾਰ ਦਾ, ਆਨਲਾਈਨ ਸੱਠ ਹਜ਼ਾਰ ਦਾ, ਸਟੋਰ ਤੇ ਹੈਗਾ ਸੱਤਰ ਹਜ਼ਾਰ ਦਾ, ਲੇਕਿਨ ਆਪਣੇ ਕੋਲ ਹੈਗਾ ਸਿਰਫ ਬਵੰਜਾ ਹਜ਼ਾਰ ਦਾ। ਬਵੰਜਾ ਹਜ਼ਾਰ ਰੁਪਏ ਦੇ ਵਿੱਚ ਨਵਾਂ ਫੋਨ ਲਓ ਪੰਦਰਾਂ। ਉਸ ਤੋਂ ਬਾਅਦ ਲੈ ਕੇ ਆਇਆ ਜੀ ਮੈਂ ਪੰਦਰਾਂ ਬਲੈਕ ਕਲਰ, ਗਿਆਰਾਂ ਨੌਂ ਦਸ ਗਿਆਰਾਂ ਮਹੀਨਿਆਂ ਦੀ ਗਾਰੰਟੀ ਦੇ ਵਿੱਚ, ਸੇਮ ਹੰਡਰਡ ਪਰਸੈਂਟ ਬੈਟਰੀ health. ਇਹਦਾ ਪ੍ਰਾਈਸ ਹੈ ਜੀ ਸਿਰਫ ਇਕਵੰਜਾ ਹਜ਼ਾਰ। ਦੋਨੋਂ ਫੋਨ ਨਵੇਂ ਫੋਨ ਨੇ ਬਲੈਕ ਕਲਰ ਦੇ, ਪੰਦਰਾਂ ਇੱਕ ਸੌ ਅਠਾਈ ਨਵੇਂ ਦੇ ਵਿੱਚ ਡੀਲ ਆ, ਤੁਸੀਂ ਲਾ ਲਓ ਤੁਹਾਡਾ ਦਸ ਪੰਦਰਾਂ ਹਜ਼ਾਰ ਦਾ ਡਿਫਰੈਂਸ ਫਾਇਦਾ ਹੋ ਰਿਹਾ ਜੀ। ਜਲਦੀ ਡਨ ਕਰ ਲਿਓ ਇਹ ਮਾਡਲ। Google Pay number ਤੇ WhatsApp number ਮੈਂ ਆਪਾਂ ਤੁਹਾਨੂੰ ਮੈਂਸ਼ਨ ਕਰੂੰਗਾ, ਉਹਦੇ ਤੇ ਤੁਸੀਂ ਸਾਨੂੰ ਟੋਕਨ ਪਾ ਕੇ ਡਨ ਕਰ ਲਿਓ। ਉਸ ਤੋਂ ਬਾਅਦ ਆਪਾਂ ਲੈ ਕੇ ਆਏ ਆ ਪੰਦਰਾਂ ਦੇ ਵਿੱਚ ਬਲੂ ਕਲਰ ਚ ਡੀਲ। ਇਹ ਹੈਗੇ ਨੇ ਸਸਤੇ ਮਾਡਲ, ਪੰਦਰਾਂ ਇੱਕ ਸੌ ਅਠਾਈ G B ਘੱਟ ਗਾਰੰਟੀ ਵਾਲੇ। ਇਹ ਫੋਨ ਦੀ ਤਿੰਨ ਦਿਨ ਪਹਿਲਾਂ ਗਾਰੰਟੀ ਲੰਘੀ ਹੈ, ਛਿਆਲੀ ਹਜ਼ਾਰ ਰੁਪਏ ਦਾ ਮਿਲ ਜੂ, ਇੱਕ ਸੌ ਅਠਾਈ G B ਹੈ, ਇੰਡੀਅਨ ਫੋਨ ਹੈ। ਉਸ ਤੋਂ ਬਾਅਦ ਇਹਦੀ ਬਾਨਵੇਂ ਬੈਟਰੀ ਹੈਲਥ ਆ, ਪੰਦਰਾਂ ਇੱਕ ਸੌ ਅਠਾਈ G B blue colour. ਉਸ ਤੋਂ ਬਾਅਦ ਬਲੂ ਕਲਰ ਦੇ ਵਿੱਚ ਲੈ ਕੇ ਆਇਆ ਪੰਦਰਾਂ ਇੱਕ ਸੌ ਅਠਾਈ G B, ਅਠਾਈ ਜਨਵਰੀ ਤੱਕ ਗਾਰੰਟੀ, ਅਠਾਨਵੇਂ ਪਰਸੈਂਟ ਬੈਟਰੀ ਹੈਲਥ, ਬ੍ਰਾਂਡ ਨਿਊ condition, ਇਹ ਅਠਤਾਲੀ ਦਾ ਮਿਲ ਜੂਗਾ ਜੀ, ਅਠਤਾਲੀ ਹਜ਼ਾਰ ਰੁਪਏ ਦੇ ਵਿੱਚ ਆਈਫੋਨ ਪੰਦਰਾਂ। ਤੁਸੀਂ ਲਾ ਲਓ ਅਠਤਾਲੀ ਦੇ ਵਿੱਚ ਤੁਹਾਨੂੰ ਪੰਦਰਾਂ ਦੀ ਡੀਲ ਮਿਲ ਰਹੀ ਹੈ ਜੀ, ਉਹ ਵੀ ਬਲੂ ਕਲਰ ਦੇ ਵਿੱਚ। ਦੋ ਫੋਨ ਨੇ, ਬ੍ਰਾਂਡ ਨਿਊ ਕੰਡੀਸ਼ਨਾਂ ਨੇ, ਕੇਬਲਾਂ ਨਾਲ ਨੇ ਓਰੀਜਨਲ, ਅਡਾਪਟਰ ਮੇਰੇ ਵੱਲੋਂ ਫ੍ਰੀ ਮਿਲੂਗਾ ਜੀ ਤੁਹਾਨੂੰ। ਉਸ ਤੋਂ ਬਾਅਦ ਲੈ ਕੇ ਆਇਆ ਜੀ ਮੈਂ ਚੌਦਾਂ Pro, ਚੌਦਾਂ Pro ਦੋ ਸੌ ਛਪੰਜਾ G B gold colour. ਇਹ ਕਲਰ ਅੱਜ ਕੱਲ ਬਹੁਤ ਜ਼ਿਆਦਾ ਡਿਮਾਂਡਿੰਗ ਦੇ ਵਿੱਚ ਆ, ਟ੍ਰੈਂਡਿੰਗ ਮਾਡਲ ਕਹਿ ਸਕਦੇ ਆ ਆਪਾਂ ਇਹਨੂੰ।
ਚੌਦਾਂ Pro ਦੋ ਸੌ ਛਪੰਜਾ G B, ਅਠਾਸੀ ਬੈਟਰੀ ਹੈਲਥ, ਕੰਡੀਸ਼ਨ ਬਿਲਕੁਲ ਬ੍ਰੈਂਡ ਨਿਊ, ਬਾਕਸ ਨਾਲ ਆ ਜੀ ਤੇ ਫਿਜ਼ੀਕਲ ਡਿਊਲ ਸਿਮ ਹੈ। ਫਿਜ਼ੀਕਲ ਡਿਊਲ ਸਿਮ ਤੁਸੀਂ ਸਮਝ ਸਕਦੇ ਹੋ, ਜਿੱਦਾਂ ਕਿ ਮਾਡਲ ਦੇ ਵਿੱਚ ਆਈਫੋਨ 'ਚ ਇੱਕ ਸਿਮ ਫਿਜ਼ੀਕਲ ਹੀ ਹੁੰਦਾ ਤੇ ਇੱਕ ਈ ਸਿਮ ਹੁੰਦਾ, ਲੇਕਿਨ ਇਹ ਫੋਨ ਦੇ ਵਿੱਚ ਦੋਨੋਂ ਸਿਮ ਫਿਜ਼ੀਕਲ ਪੈਣਗੇ, ਜਿਹਦਾ ਕਿ ਬੈਨੀਫਿਟ ਕੀ ਹੈ? ਇੱਕ ਤਾਂ ਤੁਹਾਨੂੰ ਸਟੋਰ ਤੇ ਨਹੀਂ ਜਾਣਾ ਪੈਣਾ ਈ ਸਿਮ ਕਰਾਉਣ ਲਈ। ਦੂਸਰਾ, ਜਿਹੜੇ ਈ ਸਿਮ ਹੁੰਦੇ ਆ ਉਹ ਸਿਰਫ ਦੋ ਕੰਪਨੀਆਂ ਦੇ ਹੁੰਦੇ ਆ, Airtel ਤੇ Jio ਦਾ। ਜਿਹੜੇ ਫਿਜ਼ੀਕਲ ਸਿਮ ਆ, ਤੁਸੀਂ ਕਿਸੇ ਵੀ ਕੰਪਨੀ ਦਾ ਸਿਮ ਇਹਦੇ 'ਚ ਇੰਸਟਾਲ ਕਰ ਸਕਦੇ ਹੋ। ਚੌਦਾਂ Pro ਦੋ ਸੌ ਛਪੰਜਾ G B, gold colour, desert ਵੀ ਇਹਨੂੰ ਆਪਾਂ ਕਹਿ ਸਕਦੇ ਹਾਂ। ਜੋ ਸੋਲਾਂ Pro ਦੇ ਵਿੱਚ ਕਲਰ ਆਇਆ ਡੈਜ਼ਰਟ ਕਲਰ, ਉਹ ਬਿਲਕੁਲ ਸੇਮ ਕਲਰ ਆ। ਤੁਸੀਂ ਇਹਦੇ ਤੇ ਟਰਾਂਸਪੇਰੈਂਟ ਕਵਰ ਚਾੜ੍ਹ ਲਓਗੇ ਤਾਂ ਤੁਹਾਨੂੰ ਕੋਈ ਕਹਿ ਨਹੀਂ ਸਕਦਾ ਕਿ ਤੁਸੀਂ ਚੌਦਾਂ Pro ਚਲਾ ਰਹੇ ਹੋ ਜਾਂ ਸੋਲਾਂ Pro ਚਲਾ ਰਹੇ ਹੋ। ਤਾਂ ਕਰਕੇ ਇਹ ਕਲਰ ਹੁਣ ਬਹੁਤ ਡਿਮਾਂਡ ਦੇ ਵਿੱਚ ਆ। ਚੌਦਾਂ Pro ਦੋ ਸੌ ਛਪੰਜਾ G B market ਦੇ ਵਿੱਚ ਪਰਪਲ, ਬਲੈਕ ਪੈਂਹਠ, ਸਤਾਹਠ, ਅਠਾਹਠ ਹਜ਼ਾਰ ਦੇ ਵਿੱਚ ਵਿ- ਵਿਕ ਰਹੇ ਨੇ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਸੌ ਛਪੰਜਾ G B ਸਿਰਫ ਅਠਾਹਠ ਹਜ਼ਾਰ ਦਾ, ਲੇਕਿਨ ਇਹ ਫਿਕਸ ਪ੍ਰਾਈਸ ਹੋਏਗਾ। ਚੌਦਾਂ Pro ਦੋ ਸੌ ਛਪੰਜਾ G B, physical dual SIM, original box ਨਾਲ, ਓਰੀਜਨਲ ਕੇਬਲ ਨਾਲ, ਅਡਾਪਟਰ ਮੇਰੇ ਵੱਲੋਂ ਫ੍ਰੀ ਦੇਣਾ। ਉਸ ਤੋਂ ਬਾਅਦ ਸੇਮ ਮਾਡਲ ਇੱਕ ਹੋਰ ਲੈ ਕੇ ਆਏ ਆ, ਗੋਲਡ ਕਲਰ। ਇਹਦੀ ਵੀ ਸੇਮ ਬੈਟਰੀ ਆ, ਸੇਮ ਕੰਡੀਸ਼ਨ ਆ, ਸੇਮ ਮਾਡਲ ਆ, ਸੇਮ ਰੇਟ ਹੈ ਤੇ ਉਸ ਤੋਂ ਬਾਅਦ ਸੇਮ ਕੰਟਰੀ ਆ, ਫਿਜ਼ੀਕਲ ਡਿਊਲ ਇਹ ਵੀ। ਚੌਦਾਂ Pro ਦੇ ਵਿੱਚ ਆਪਾਂ ਦੋ ਤੋਹਫੇ ਤੁਹਾਡੇ ਲਈ ਇੰਨੇ ਘੈਂਟ ਲੈ ਕੇ ਆਏ ਆ। ਦੋਨੋਂ ਫਿਜ਼ੀਕਲ ਡਿਊਲ ਨੇ ਤੇ ਹੋਰ ਦੋਨੋਂ ਇੱਕ ਕਸਟਮਰ ਦੇ ਫੋਨ ਨੇ। ਦੋਨੋਂ ਇੱਕ ਦਿਨ ਹੀ ਲਏ ਸੀ, ਇੱਕ ਦਿਨ ਹੀ ਵੇਚੇ ਨੇ ਤੇ ਵੇਚ ਕੇ ਸੋਲਾਂ Pro ਲੈ ਕੇ ਗਿਆ ਕਸਟਮਰ। ਚੌਦਾਂ Pro physical dual SIM, brand new condition ਆ, ਅਠਾਹਠ ਹਜ਼ਾਰ ਰੁਪਏ ਦੇ ਵਿੱਚ। ਐਦਾਂ ਦੀ ਡੀਲ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਬਹੁਤ ਕਸਟਮਰ ਮੰਗ ਰਹੇ ਸੀ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਐਨ ਕੰਚ ਵਰਗਾ ਫੋਨ ਕਹਿ ਸਕਦੇ ਹਾਂ ਆਪਾਂ, ਚੌਦਾਂ Pro। ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਚੌਦਾਂ Pro Max। ਚੌਦਾਂ Pro Max ਹੈ ਜੀ, ਇੰਡੀਅਨ ਫੋਨ ਹੈ। ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਕਸਟਮਰ ਨੇ ਪਰਚੇਜ ਕੀਤਾ, ਰਾਈਟ, ਇੱਕ ਸਾਲ ਦੋ ਮੰਥ ਯੂਜ਼ ਕੀਤਾ, ਉਸ ਤੋਂ ਬਾਅਦ ਆਪਣੇ ਕੋਲ ਸੇਲ ਕੀਤਾ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇੱਕ ਲੱਖ ਚਾਲੀ ਹਜ਼ਾਰ ਵਾਲਾ ਫੋਨ ਕਸਟਮਰ ਨੇ ਚੌਦਾਂ ਮੰਥ ਯੂਜ਼ ਕਰਨ ਤੋਂ ਬਾਅਦ ਬ੍ਰੈਂਡ ਨਿਊ ਕੰਡੀਸ਼ਨ ਰੱਖੀ, ਛਿਆਸੀ ਬੈਟਰੀ ਹੈਲਥ ਹੈ ਜੀ। ਬਿਲਕੁਲ ਸਾਫ ਸੁਥਰਾ ਫੋਨ ਹੈ, ਬਾਕਸ ਨਾਲ ਆ, ਓਰੀਜਨਲ ਕੇਬਲ ਨਾਲ ਆ। ਸੀਲਡ ਦੀ ਜ਼ਿੰਮੇਵਾਰੀ ਦੇਵਾਂਗੇ, ਕਦੇ ਰਿਪੇਅਰ ਨਹੀਂ ਹੋਊਗਾ। ਸਟੋਰ ਤੇ ਤੁਸੀਂ ਚੈੱਕ ਕਰਾ ਸਕਦੇ ਹੋ। ਚੌਦਾਂ Pro Max ਦੋ ਸੌ ਛਪੰਜਾ G B, ਆਪਾਂ ਇਹਦੇ ਤੇ ਪੰਜਾਹ ਪਰਸੈਂਟ ਤੋਂ ਵੀ ਉੱਪਰ ਦਾ ਡਿਸਕਾਊਂਟ ਲੈ ਕੇ ਆਏ ਆ। ਤੁਹਾਨੂੰ ਮਿਲੂਗਾ ਜੀ ਚੌਦਾਂ Pro Max ਚੌਦਾਂ Pro ਤੋਂ ਵੀ ਸਸਤਾ, ਛਿਆਸਠ ਦਾ ਫੋਨ ਮਿਲ ਜੂਗਾ ਜੀ ਛਿਆਹਠ ਹਜ਼ਾਰ ਰੁਪਏ ਦੇ ਵਿੱਚ। ਚੌਦਾਂ Pro Max ਦੋ ਸੌ ਛਪੰਜਾ G B, ਛਿਆਸੀ ਬੈਟਰੀ ਹੈਲਥ, ਰੇਟ ਦੀ ਗਾਰੰਟੀ ਹੋਊਗੀ ਜੀ ਤੇ ਕਮੀ ਕੋਈ ਨਹੀਂ ਹੈਗੀ ਫੋਨ ਦੇ ਵਿੱਚ। ਵੈਸੇ ਹੀ ਤੁਹਾਡੇ ਲਈ ਸਸਤਾ, ਕਿਉਂਕਿ ਆਪਾਂ YouTube start ਕੀਤਾ, ਤਾਂ ਕਰਕੇ ਹੁਣ ਫੋਨਾਂ ਦੇ ਵਿੱਚ ਮਾਰਜਨ ਪੰਜ ਸੌ ਜਾਂ ਕਿਸੇ ਫੋਨ ਦੇ ਵਿੱਚ ਮਾਰਜਨ ਆਪਣਾ ਨਹੀਂ ਹੋਏਗਾ। ਸਿਰਫ ਆਪਾਂ ਤੁਹਾਡੇ ਲਈ ਵਧੀਆ ਵਧੀਆ ਆਫਰ ਲੈ ਕੇ ਆ ਰਹੇ ਹਾਂ। ਚੌਦਾਂ Pro Max ਦੋ ਸੌ ਛਪੰਜਾ G B ਸਿਰਫ ਛਿਆਹਠ ਹਜ਼ਾਰ ਰੁਪਏ ਦਾ।
ਉਸ ਤੋਂ ਬਾਅਦ ਲੈ ਕੇ ਆਇਆ ਜੀ ਮੈਂ ਤੁਹਾਡੇ ਲਈ ਆਈਪੈਡ। ਆਈਪੈਡ ਜੇ ਕਿਸੇ ਨੇ ਆਪਣੇ ਬੱਚੇ ਨੂੰ ਗਿਫਟ ਕਰਨੀ ਆ ਹਨਾ, ਜਾਂ ਗੇਮਾਂ ਖੇਡਣ ਲਈ ਘਰੇ ਰੱਖਣੀ ਆ, ਦੇਖੋ ਕੰਡੀਸ਼ਨ ਤੁਸੀਂ, ਬਿਲਕੁਲ ਨਵੀਂ, ਬਿਲਕੁਲ ਨਵੀਂ ਹੈ। ਮਤਲਬ ਸਸਤੀ ਇੰਨੀ ਆਈਪੈਡ ਹੈ ਨਾ, ਇੰਨੀ ਨਵੀਂ ਮਿਲ ਨਹੀਂ ਸਕਦੀ। ਤੁਸੀਂ ਚਾਹੇ ਦੁਬਈ ਦੇ ਰੇਟ ਨਾਲ ਕੰਪੇਅਰ ਕਰ ਲਓ ਇਹ ਆਈਪੈਡ ਦਾ। ਬ੍ਰੈਂਡ ਨਿਊ ਕੰਡੀਸ਼ਨ ਹੈ ਐਪਲ ਦੀ ਆਈਪੈਡ, ਇੱਕ ਵੀ ਸਕ੍ਰੈਚ ਨਹੀਂ ਹੈਗਾ, ਆਲ ਵਰਕਿੰਗ ਹੈ, ਤੁਸੀਂ ਦੇਖ ਸਕਦੇ ਹੋ, ਕੋਈ ਇਹਦੇ 'ਚ ਪ੍ਰੋਬਲਮ ਨਹੀਂ ਹੈਗੀ, ਬ੍ਰੈਂਡ ਨਿਊ ਕੰਡੀਸ਼ਨ ਆ, ਠੀਕ ਹੈ ਜੀ। ਕਿਤੋਂ ਬ੍ਰੇਕ ਨਹੀਂ ਹੈਗੀ, ਸੀਲਡ ਦੀ ਇਹਦੀ ਵੀ ਜ਼ਿੰਮੇਵਾਰੀ ਦੇਵਾਂਗੇ, ਕਦੇ ਰਿਪੇਅਰ ਨਹੀਂ ਹੋਈ ਹੋਊਗੀ। ਸਿਰਫ ਪ੍ਰਾਈਸ ਕਿੰਨਾ ਹੈਗਾ? ਛੇ ਹਜ਼ਾਰ ਰੁਪਏ। ਛੇ ਹਜ਼ਾਰ ਰੁਪਏ ਦੇ ਵਿੱਚ ਵੀ ਤੁਹਾਨੂੰ ਕੀ ਕੁਝ ਮਿਲ ਰਿਹਾ? ਆਈਪੈਡ ਤੇ ਨਾਲ ਦੋ ਹਜ਼ਾਰ ਪੱਚੀ ਸੌ ਰੁਪਏ ਦਾ ਓਰੀਜਨਲ ਕਵਰ। ਛੇ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਨਾਲ ਕਵਰ, ਓਰੀਜਨਲ ਕਵਰ ਹੈ, ਬ੍ਰੈਂਡ ਨਿਊ ਨਵਾਂ, ਤੇ ਆਈਪੈਡ ਤੇ ਨਾਲ ਚਾਰਜਰ, ਹਜ਼ਾਰ ਪੰਦਰਾਂ ਸੌ ਰੁਪਏ ਵਾਲਾ ਚਾਰਜਰ ਦੇਵਾਂਗੇ ਤੁਹਾਨੂੰ, ਵੀਹ ਵਾਟ ਦਾ ਚਾਰਜਰ ਵੀ ਨਾਲ ਦੇਵਾਂਗੇ, ਆਈਪੈਡ ਵੀ ਦੇਵਾਂਗੇ, ਸਿਰਫ ਛੇ ਹਜ਼ਾਰ ਰੁਪਏ ਦੀ। ਇਹ ਤਾਂ ਤੁਸੀਂ ਆਫਰ ਹੀ ਲਾ ਲਓ ਇੱਕ ਤੁਹਾਡੇ ਲਈ, ਬਸ ਆਪਾਂ ਲੈ ਕੇ ਆਏ ਆ ਕਿ ਆਪਣੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਤਾਂ ਕਰਕੇ। ਆਈਪੈਡ ਸਿਰਫ ਛੇ ਹਜ਼ਾਰ ਰੁਪਏ ਦੇ ਵਿੱਚ ਵਿਦ ਕਵਰ, ਵਿਦ ਚਾਰਜਰ, ਇੱਕੋ ਮਾਡਲ ਆ, ਜਲਦੀ ਡਨ ਕਰ ਲਿਓ। ਉਸ ਤੋਂ ਬਾਅਦ ਲੈ ਕੇ ਆਇਆ ਮੈਂ ਤੁਹਾਡੇ ਲਈ ਬ੍ਰੇਕ ਦੇ ਵਿੱਚ ਫੋਨ ਚੌਦਾਂ Pro Max। ਜੇ ਕਿਸੇ ਨੇ ਘੱਟ ਪੈਸੇ ਲਾਣੇ ਆ, ਚੌਦਾਂ Pro Max ਦੋ ਸੌ ਛਪੰਜਾ G B, brand new condition ਹੈ, ਸਤਾਸੀ ਬੈਟਰੀ ਹੈਲਥ। ਇਹਦੀ ਵੀਡੀਓ ਮੈਂ ਉਨਾਹਠ ਹਜ਼ਾਰ ਰੁਪਏ ਦੀ ਅਪਲੋਡ ਕੀਤੀ ਸੀ ਇੰਸਟਾਗ੍ਰਾਮ ਤੇ, ਲੇਕਿਨ ਮੈਂ YouTube ਕਰਕੇ ਤੁਹਾਡੇ ਲਈ ਆਫਰ ਲੈ ਕੇ ਆਇਆ। ਜਿਹੜਾ ਆਪਾਂ ਨੂੰ YouTube ਤੇ ਫੋਲੋ ਸਬਸਕ੍ਰਾਈਬ ਆਪਾਂ ਨੂੰ ਕਰਕੇ ਆਏਗਾ ਨਾ, ਚੌਦਾਂ Pro Max ਦੋ ਸੌ ਛਪੰਜਾ G B only back break, ਤੁਹਾਡੇ ਲਈ ਮੈਂ ਦੇ ਦੂੰਗਾ ਜੀ ਇਹ ਛਪੰਜਾ ਪੰਜ ਸੌ ਦਾ, ਛਪੰਜਾ ਪੰਜ ਸੌ ਦੇ ਵਿੱਚ ਚੌਦਾਂ Pro Max, ਸਿਰਫ YouTube ਵਾਲਿਆਂ ਲਈ ਹੈ। ਚੌਦਾਂ Pro Max ਛਪੰਜਾ ਪੰਜ ਸੌ ਦੇ ਵਿੱਚ ਵਿਦ ਬਾਕਸ, ਆਲ ਵਰਕਿੰਗ ਹੈ, ਕੱਲਾ ਬੈਕ ਗਲਾਸ ਬ੍ਰੇਕ ਹੈ। ਜੇ ਬੈਕ ਗਲਾਸ ਚੇਂਜ ਕਰਾਉਣਾ ਤਾਂ ਉਹ ਵੀ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਵਿੱਚ ਕਰਾ ਕੇ ਦੇ ਦੂੰਗਾ ਜੀ। ਉਸ ਤੋਂ ਬਾਅਦ ਲੈ ਕੇ ਆਇਆ ਮੈਂ ਤੇਰਾਂ Pro ਇੱਕ ਸੌ ਅਠਾਈ G B, condition ਬਿਲਕੁਲ ਬ੍ਰੈਂਡ ਨਿਊ। ਇਹਦਾ ਵੀ ਰੇਟ ਤੁਸੀਂ ਬਹੁਤ ਸੋਹਣਾ ਰੇਟ ਤੁਹਾਨੂੰ ਦਊਂਗਾ ਜੀ। ਤੇਰਾਂ Pro ਇੱਕ ਸੌ ਅਠਾਈ G B, all working, condition brand new, ਚੁਰਾਸੀ original battery health. ਆਪਾਂ ਬੂਸਟ ਨਹੀਂ ਕਰਾਉਂਦੇ, ਜਿੰਨੀ ਬੈਟਰੀ ਹੈਲਥ ਹੁੰਦੀ ਹੈ ਉਨੀ ਹੀ ਆਪਾਂ ਰੱਖਦੇ ਹਾਂ। U S A the phone ਹੈ, ਫਾਈਵ ਜੀ ਚਿੱਪ ਵਾਲਾ, ਕੰਡੀਸ਼ਨ ਬਿਲਕੁਲ ਬ੍ਰੈਂਡ ਨਿਊ ਹੈ ਜੀ। ਤੇਰਾਂ Pro ਇੱਕ ਸੌ ਅਠਾਈ with box, with original cable, ਨਾਲ ਵੀਹ ਵਾਟ ਦਾ ਚਾਰਜਰ ਫ੍ਰੀ। ਤੇਰਾਂ Pro ਇੱਕ ਸੌ ਅਠਾਈ G B, market 'ਚ ਪੰਜਾਹ ਹਜ਼ਾਰ ਦੀ ਵੈਲਿਊ ਆ, ਆਪਾਂ ਸਿੰਗਲ ਫੋਨ ਤੇ ਆਫਰ ਲਾਇਆ ਜੀ ਸਿਰਫ ਪੰਤਾਲੀ ਹਜ਼ਾਰ ਰੁਪਏ। ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਸਰ ਵਿਦਆਊਟ ਬਾਕਸ ਫੋਨ ਵੀ ਨਹੀਂ ਮਿਲਦਾ, ਮੈਂ ਤੁਹਾਡੇ ਲਈ ਬਾਕਸ ਵਾਲਾ ਦੇ ਰਿਹਾ। ਤੇਰਾਂ Pro, ਤੇਰਾਂ Pro ਇੱਕ ਸੌ ਅਠਾਈ G B ਸਿਰਫ ਪੰਤਾਲੀ ਹਜ਼ਾਰ ਰੁਪਏ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ।
ਵੀਡੀਓ ਤੇ ਕਮੈਂਟ ਕਰਿਓ ਜਰੂਰ, ਹਨਾ? ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਵੀਡੀਓ ਨੂੰ ਸ਼ੇਅਰ ਕਰਿਓ, ਉਹਨਾਂ ਨੂੰ ਆਪਣਾ YouTube ਦਾ ਲਿੰਕ ਭੇਜਿਓ। ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਿਓ, ਤਾਂ ਕਰਕੇ ਤੁਹਾਡੇ ਲਈ ਆਪਾਂ ਨਵੇਂ-ਨਵੇਂ ਆਫਰ ਲੈ ਕੇ ਆਈਏ। ਜਿਵੇਂ ਆਪਣਾ YouTube ਗਾਹਾਂ ਗਾਹਾਂ ਵਧੂਗਾ, ਉਵੇਂ ਉਵੇਂ ਆਪਾਂ ਤੁਹਾਨੂੰ ਨਵੀਆਂ-ਨਵੀਆਂ ਡੀਲਾਂ ਤੇ ਬਹੁਤ ਸੋਹਣੇ ਸੋਹਣੇ ਰੇਟਾਂ ਦੇ ਵਿੱਚ ਲੈ ਕੇ ਆਵਾਂਗੇ। ਧੰਨਵਾਦ।